ਧਾਰੀਵਾਲ ਨਗਰ ਕੌਂਸਲ ਦੇ ਵੱਲੋਂ ਦੁਕਾਨਦਾਰਾਂ ਦੇ ਉੱਤੇ ਵੱਡੀ ਕਾਰਵਾਈ। ਅੱਜ ਤਰਕਸਾਰ ਹੀ ਧਾਰੀਵਾਲ ਦੇ ਦੁਕਾਨਦਾਰਾਂ ਦੇ ਉੱਤੇ ਨਗਰ ਕੌਂਸਲ ਦੇ ਵੱਲੋਂ ਭਾਰੀ ਪੁਲਿਸ ਫੋਰਸ ਦੇ ਨਾਲ ਵੱਡੀ ਕਾਰਵਾਈ ਕੀਤੀ ਗਈ। ਧਾਰੀਵਾਲ ਕਾਰਜ ਸਾਧਕ ਅਫਸਰ ਭੁਪਿੰਦਰ ਸਿੰਘ ਨੇ ਦੱਸਿਆ ਕਿ ਅਸੀਂ ਕਾਫੀ ਸਮੇਂ ਤੋਂ ਅਨਾਉਂਸਮੈਂਟ ਕਰਵਾ ਰਹੇ ਸਾਂ ਕਿ ਜੋ ਦੁਕਾਨਦਾਰਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ, ਉਹ ਆਪਣੇ ਕਬਜ਼ੇ ਹਟਾ ਲੈਣ, ਨਹੀਂ ਤਾਂ ਸਾਡੇ ਵੱਲੋਂ ਕਾਰਵਾਈ ਕੀਤੀ ਜਾਵੇਗੀ। ਪਰ ਕੁਝ ਦੁਕਾਨਦਾਰ ਅੜੇ ਹੋਏ ਸਨ, ਜਿਨ੍ਹਾਂ ਨੇ ਆਪਣੇ ਨਜਾਇਜ਼ ਕਬਜ਼ੇ ਨਹੀਂ ਹਟਾਏ ਅਤੇ ਅੱਜ ਸਾਡੇ ਵੱਲੋਂ ਦੁਕਾਨਦਾਰਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਨਹੀਂ ਸਨ ਹਟਾਏ। ਉਹਨਾਂ ਬਾਕੀ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਉਹ ਵੀ ਆਪਣੇ ਨਜਾਇਜ਼ ਕਬਜ਼ੇ ਹਟਾ ਲੈਣ, ਨਹੀਂ ਤਾਂ ਸਾਡੇ ਵੱਲੋਂ ਕਾਰਵਾਈ ਕੀਤੀ ਜਾਵੇਗੀ। ਨਗਰ ਕੌਂਸਲ ਦੀ ਕਾਰਵਾਈ ਤੋਂ ਦੁਕਾਨਦਾਰਾਂ ਨੇ ਆਖਿਆ ਕਿ ਸਾਡੇ ਨਾਲ ਧੱਕਾ ਹੋਇਆ ਹੈ, ਸਾਡੀਆਂ ਦੁਕਾਨਾਂ ਤੇ ਲਾਗਤਬਾਜ਼ੀ ਦੇ ਨਾਲ ਕਾਰਵਾਈ ਕੀਤੀ ਗਈ ਹੈ, ਜਦ ਕਿ ਸਾਡੀਆਂ ਦੁਕਾਨਾਂ ਸੜਕ ਤੋਂ ਪੈਂਹਠ ਫੁੱਟ ਦੂਰ ਹਨ ਅਤੇ ਜੋ ਦੁਕਾਨਾਂ ਸੜਕ ਦੇ ਉੱਪਰ ਹਨ, ਉਹਨਾਂ ਦੇ ਉੱਪਰ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਆਖਿਆ ਕਿ ਜਿਨ੍ਹਾਂ ਦੁਕਾਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ, ਉਹਨਾਂ ਨੂੰ ਛੇੜਿਆ ਤੱਕ ਨਹੀਂ ਗਿਆ। ਸਾਡੀਆਂ ਦੁਕਾਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ, ਜੋ ਬਿਲਕੁਲ ਗਲਤ ਹੈ। ਉਹਨਾਂ ਨੇ ਆਖਿਆ ਕਿ ਸਾਡੀਆਂ ਦੁਕਾਨਾਂ ਦੇ ਸ਼ਟਰ ਵੀ ਤੋੜ ਦਿੱਤੇ ਗਏ ਹਨ ਅਤੇ ਸਾਡਾ ਕਾਫੀ ਨੁਕਸਾਨ ਵੀ ਕੀਤਾ ਗਿਆ ਹੈ। ਦੁਕਾਨਦਾਰਾਂ ਨੇ ਇਨਸਾਫ ਦੀ ਮੰਗ ਕਰਦਿਆਂ ਆਖਿਆ ਕਿ ਇਹ ਜੋ ਵੀ ਗਲਤ ਕੰਮ ਹੋਇਆ ਹੈ, ਇਸ ਦੀ ਜ਼ਿੰਮੇਵਾਰ ਧਾਰੀਵਾਲ ਨਗਰ ਕੌਂਸਲ ਹੈ। ਆਨੰਦ ਕਲਾਥ ਹਾਊਸ ਦੇ ਮਾਲਕ ਨੇ ਦੱਸਿਆ ਕਿ ਸਾਡੇ ਨਾਲ ਬਿਲਕੁਲ ਨਜਾਇਜ਼ ਕੀਤੀ ਗਈ ਹੈ। ਜੋ ਅਸੀਂ ਆਪਣੀ ਸ਼ੈੱਡ ਪਾਈ ਸੀ, ਉਹ ਅਸੀਂ ਆਪਣੀ ਹੱਦ ਦੇ ਵਿੱਚ ਪਾਈ ਸੀ, ਜਦ ਕਿ ਸਾਡੇ ਕੋਲ ਉਸ ਜਗ੍ਹਾ ਦੀ ਰਜਿਸਟਰੀ ਵੀ ਹੈ।
ਭਾਈ ਭਾਈ ਕੀ ਨਾਮ ਹੈ ਆਪਣਾ?
ਮੇਰਾ ਨਾਮ ਹੈਗਾ ਜੀ ਆਨੰਦ ਕਲਾਥ ਹਾਊਸ, ਆਨੰਦ ਕੁਮਾਰ, ਮੈਂ ਦੁਕਾਨ ਦਾ ਮਾਲਕ ਹਾਂ।
ਹਾਂਜੀ, ਸਵੇਰੇ ਕਾਰਵਾਈ ਅੱਜ ਨਗਰ ਕੌਂਸਲ ਵੱਲੋਂ ਕੀਤੀ ਗਈ ਆ, ਕੀ ਕਹਿੰਦੇ ਉਹਦੇ ਬਾਰੇ?
ਇਹ ਬਿਲਕੁਲ ਗਲਤ ਕੀਤੀ ਗਈ ਹੈ। ਸੜਕ ਤੋਂ ਪੈਂਹਠ ਫੁੱਟ ਦੂਰ ਆ ਦੁਕਾਨ ਸਾਡੀ, ਉੱਥੇ ਸ਼ੈੱਡ ਪਾਈ ਦੀ ਹੈ, ਉਹ ਜ- ਨਜਾਇਜ਼ ਢਾਹ ਕੇ ਗਏ ਨੇ ਸਾਡੀ।
ਆਪਣੀ ਜਗ੍ਹਾ ਜਨਾਬ।
ਆਪਣੀ ਜਗ੍ਹਾ 'ਚ ਪਾਈ ਦੀ ਆ, ਜ- ਨਜਾਇਜ਼ ਢਾਹ ਕੇ ਗਏ ਨੇ ਸਾਡੀ ਸ਼ੈੱਡ।
ਜਿਹੜੀ ਸ਼ੈੱਡ ਪਾਈ ਆ, ਸੜਕ ਤੋਂ ਕਿੰਨੀ ਦੂਰ ਆ?
ਸੜਕ ਤੋਂ ਸੱਠ ਪੈਂਹਠ ਫੁੱਟ ਦੂਰ ਆ ਅਸੀਂ।
ਇਹ ਆਪਣੀ ਹੱਥ ਦੀ ਪਾਈ ਦੀ,
ਆਪਣੀ ਹੱਥ 'ਚ ਪਾਈ, ਆਪਣੇ ਰਜਿਸਟਰੀ ਸਾਡੇ ਕੋਲ ਆ।
ਫਿਰ ਹੀ ਢਾਹ ਗਿਆ?
ਹਾਂਜੀ, ਫਿਰ ਵੀ ਢਾਹ ਕੇ ਗਏ ਨੇ। ਜਿਹੜੀਆਂ ਸੜਕ ਤੇ ਬਣੀ ਦੀਆਂ ਉਹਨੇ ਢਾਈਆਂ, ਜਿਹੜੇ ਆਪਣੇ ਪ੍ਰਧਾਨ ਬਣੇ ਦੇ ਸ਼ਹਿਰ ਦੇ, ਉਹਨਾਂ ਦੀ ਸੜਕ ਦੇ ਉੱਤੇ ਨੇ, ਉਹਨਾਂ ਨੂੰ ਕੁਛ ਨਹੀਂ ਕਿਹਾ। ਫਿਰ ਸਾਨੂੰ ਸਾਡੀ ਲਾਗਤ ਬਾਜੀ ਨਾਲ ਢਾਹ ਕੇ ਗਏ ਨੇ ਸਾਨੂੰ।
ਸਿਰਫ ਤਿੰਨ ਦੁਕਾਨਾਂ ਨੂੰ ਲੱਗਦਾ ਤੁਹਾਡਾ ਨਜਾਇਜ਼ ਕਰਕੇ ਗਏ।
ਬਿਲਕੁਲ ਨਜਾਇਜ਼ ਕਰਕੇ ਗਏ ਨੇ।
ਉਹਨਾਂ ਦੀ ਜਗ੍ਹਾ ਵੀ ਨਹੀਂ ਆ, ਉਹਨਾਂ ਦੀ
ਜਗ੍ਹਾ ਵੀ ਨਹੀਂ, ਰੋਡ ਤੇ ਉੱਤੇ ਨੇ।
ਅੱਗੋਂ ਬੰਦ ਹੈ, ਅੱਗੋਂ ਸ਼- ਅੱਗੋਂ ਕੰਧ ਆ ਸਾਡੀ ਦੁਕਾਨ ਦੇ ਨਾਲ।
ਇਹ ਕਹਿੰਦੇ ਰਾਹ ਨੂੰ ਬੰਦ, ਰਾਹ ਨੂੰ ਬੰਦਰ ਬਣਾਉਂਦੇ ਨੇ, ਬੰਦੇ ਪਏ ਨੇ ਤੇ ਅੱਗੇ ਪਿੱਛੇ ਅੱਗੇ ਤਾਂ ਹੈਗੀਆਂ ਅਹ ਕੰਧ ਲੱਗੀ ਹੈ।
ਤੇ ਤੁਹਾਡੀ ਦੁਕਾਨ ਦੇ ਅਗਲੇ ਪਾਸੇ ਕੰਧ ਰਸਤਾ ਬੰਦ
ਹਾਂਜੀ, ਕੰਧ ਦਾ ਰਸਤਾ ਬੰਦ ਆ।
ਅੱਗੇ ਕੰਧ ਦਾ ਰਸਤਾ ਬੰਦ ਆ, ਅੱਗੋਂ ਬੰਦ ਆ ਸਾਰਾ ਕੁਝ,
ਜੇ ਤੁਹਾਡੀ ਜਦੋਂ ਤੁਸੀਂ ਸ਼ੈੱਡ ਲਾਈ ਉਹਨਾਂ ਜਾਮ ਲੱਗਦਾ ਹੈ?
ਕੋਈ ਜਾਮ ਨਹੀਂ ਲੱਗਦਾ।
ਕੋਈ ਜਾਮ ਨਹੀਂ ਲੱਗਦਾ।
ਕੋਈ ਜਾਮ ਨਹੀਂ ਲੱਗਦਾ।
ਅਸੀਂ ਹੈ ਸੜਕ ਤੋਂ ਸੱਠ ਪੈਂਹਠ ਦੂਰ ਆ ਤੇ ਸਾਡੀ
ਆਪਾਂ ਸੜਕ ਤੋਂ ਸੱਠ ਪੈਂਹਠ ਫੁੱਟ ਦੂਰ ਆ।
ਸਾਡੀ ਦੁਕਾਨ ਤੋਂ ਅਗਲੇ ਬੰਨੇ ਅੱਸੀ ਫੁੱਟ ਦੀ ਦੀਵਾਰ ਵਾ, ਬੰਦ ਵਾ ਰਸਤਾ ਅੱਗੇ।
ਦੁਕਾਨ
ਅੱਸੀ ਫੁੱਟ ਦੀ ਦੀਵਾਰ ਆ ਸਾਡੀ ਕੰਧ ਦੁਕਾਨ ਦੇ ਮਗਰ, ਉਹ ਤੋਂ ਅੱਗੇ ਸੜਕ ਹੈ।
ਜਦ ਕਿ ਕਮੇਟੀ ਘਰ ਦੀ ਜਗ੍ਹਾ ਜਿਹੜੀ ਸੜਕ ਤੋਂ ਪੰਜ ਫੁੱਟ ਵਾ ਨੂੰ ਅੱਸੀ ਫੁੱਟ ਕੀ ਲੈਣ ਲਾਗੇ ਪਿੱਛੇ?
ਕੀ ਮੰਗ ਕਰਦੇ ਹੋ? ਕੀ ਮੰਗ ਕੀ ਕਰਦੇ ਹੋ?
ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਹਨਾਂ ਕੀਤਾ ਕੰਮ।
ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਨਾ, ਸਸਪੈਂਡ ਕਰੋ ਇਹਨਾਂ ਨੂੰ ਜਿਨ੍ਹਾਂ ਨੇ ਗਲਤ ਕੰਮ ਕੀਤਾ ਵਾ।
ਚਲੋ ਕੋਈ ਨੋਟਿਸ ਦੇ ਕੇ ਗਈ ਕੋਈ?
ਸਾਰਾ ਸ਼ਹਿਰ ਠੀਕ ਠਾਕ ਆ, ਬਸ ਸਿਰਫ ਢਾ ਸਾਡੇ ਢਾਹ ਗਏ ਨੇ, ਲਾਗਤ ਬਾਜੀ ਨਾਲ ਢਾਈਆਂ ਨੇ।
ਆ ਤਿੰਨ ਘਰ ਢਾਏ ਲਾਗੇ ਸਿਰਫ, ਬਾਕੀ ਸਭ ਕੁਝ ਉਤਰਾ ਹੀ ਆ। ਜਿਹੜੇ ਰੋਡ ਦੇ ਉੱਤੇ ਉਹਨਾਂ ਨੂੰ ਕੁਝ ਨਹੀਂ ਕਿਹਾ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਨਵੀਂ ਕੁਮਾਰ ਹੈ ਜੀ। ਸਾਡੀ ਦੁਕਾਨ ਜਿਹੜੀ ਆ ਸੜਕ ਤੋਂ ਸੱਤਰ ਪਚੱਤਰ ਫੁੱਟ ਦੂਰ ਆ ਜੀ। ਵੇਖੋ, ਸਾਡੀ ਦੁਕਾਨ ਤੇ ਸ਼ਟਰ ਵੀ ਤੋੜ ਗਏ ਨੇ, ਕੋਈ ਸਾਨੂੰ ਇੰਟੀਮੇਟਮ ਨਹੀਂ, ਕੋਈ ਸਾਨੂੰ ਦੱਸਿਆ ਨਹੀਂ, ਜਦ ਕਿ ਸਾਡਾ ਕੋਈ ਸ- ਸੜਕ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸੜਕ ਤੋਂ ਸੱਤਰ ਫੁੱਟ ਦੂਰ ਹੋਣ ਦੇ ਬਾਵਜੂਦ ਵੀ ਆ ਕੇ ਸਾਡਾ ਐਡਾ ਜ਼ਿਆਦਾ ਨੁਕਸਾਨ ਕਰ ਦਿੱਤਾ ਵਾ। ਸਾਡੀ ਸਾਰੀ ਦੁਕਾਨ ਦੇ ਸ਼ਟਰ ਤੋੜ ਦਿੱਤੇ ਨੇ, ਸਾਰੀਆਂ ਸ਼ਟਰਾਂ ਢਾਹ ਦਿੱਤੀਆਂ ਨੇ। ਜਾਂ ਬਾਕੀ ਸਾਰੇ ਤੁਸੀਂ ਵੇਖੋ ਬਾਜ਼ਾਰ ਲੱਗੇ ਨੇ ਸੜਕ ਦੇ ਉੱਤੇ, ਸੜਕ ਦੇ ਵੇਖੋ ਬੱਲੇ ਬੱਲੇ ਸੜਕ ਦੇ ਉੱਤੇ ਸਬਜ਼ੀ ਦੀਆਂ ਦੁਕਾਨਾਂ ਲੱਗੀ ਦੀਆਂ ਨੇ, ਜਦ ਕਿ ਕਿਸੇ ਨੂੰ ਛੇੜਿਆ ਨਹੀਂ ਦਿੱਤਾ। ਸਾਡਾ ਆ ਕੇ ਜ਼ਿਆਦਾ ਨੁਕਸਾਨ ਕਰ ਦਿੱਤਾ। ਕਿਉਂ ਕੀਤਾ ਇਹਨਾਂ ਨੇ? ਪ੍ਰਸ਼ਾਸਨ ਕਿਸ ਕਿਸ ਗੱਲ ਦੇ ਉੱਤੇ ਪ੍ਰਸ਼ਾਸਨ ਸੁੱਤਾ ਦਾ ਵਾ?
ਕਿੰਨਾਂ ਨੇ ਕਾਰਵਾਈ ਕੀਤੀ ਗਈ?
ਇਹ ਨਗਰ ਕੌਂਸਲ ਦੇ ਵੇਖੋ ਜੀ ਈਓ ਆਇਆ ਸੀ, ਆ ਕੇ ਤੇ ਇਹਨੇ ਸਾਡੀਆਂ ਨਜਾਇਜ਼ ਹੀ ਸਾਡੀਆਂ ਇੰਨੀਆਂ ਛੱਡਾਂ ਜਿਹੜੀਆਂ ਢਾਹ ਤੀਆਂ, ਦੁਕਾਨਾਂ ਢਾਹ ਤੀਆਂ, ਜਦ ਕਿ ਸੜਕ ਦੇ ਉੱਤੇ ਉਹ ਤੇ ਲੱਗੀ ਦੀਆਂ ਜਿੰਨੀਆਂ ਵੀ ਸਬਜ਼ੀਆਂ ਵਾਲੀਆਂ ਦੁਕਾਨਾਂ ਨੇ ਦੂਜੀਆਂ ਤੀਜੀਆਂ, ਕਿਸੇ ਨੂੰ ਕੁਛ ਨਹੀਂ ਛੇੜਿਆ ਗਿਆ, ਸਿਰਫ ਸਾਨੂੰ ਟਾਰਗੇਟ ਕੀਤਾ ਗਿਆ ਆ ਕੇ, ਜਦ ਕਿ ਅਸੀਂ ਸਾਡਾ ਤੇ ਕਮੇਟੀ ਦੇ ਨਾਲ ਲੈਣਾ ਦੇਣਾ ਕੋਈ ਨਹੀਂ। ਸੜਕ ਤੋਂ ਸੱਤਰ ਪਚੱਤਰ ਫੁੱਟ ਦੂਰ ਆ ਸਾਡੀਆਂ ਦੁਕਾਨਾਂ ਨੇ।
ਸ਼ਟਰ ਵੀ ਤੋੜਤਾ ਹੈ?
ਸ਼ਟਰ ਵੀ ਸਾਡਾ ਤੋੜ ਦਿੱਤਾ ਗਿਆ ਵਾ, ਕਿੰਨਾ ਸਾਡਾ ਨੁਕਸਾਨ ਕਰ ਦਿੱਤਾ ਇਹਨਾਂ ਨੇ।
ਕੀ ਕੀ ਮੰਗ ਕਰਦੇ?
ਸਾਨੂੰ ਇਨਸਾਫ ਚਾਹੀਦਾ ਜੀ।
ਅ, ਨਗਰ ਕੌਂਸਲ ਧਾਰੀਵਾਲ ਵੱਲੋਂ ਬੜੇ ਚਿਰਾਂ ਤੋਂ ਜਿਹੜੀ ਅਪੀਲ ਕੀਤੀ ਜਾ ਰਹੀ ਸੀ ਸਮੂਹ ਸ਼ਹਿਰ ਵਾਸੀਆਂ ਨੂੰ ਕਿ ਆਪਣੀ ਇਨਕਰੋਚਮੈਂਟ ਆਪਣੇ ਪੱਧਰ ਤੇ ਹੀ ਰਿਮੂਵ ਕਰ ਲਈ ਜਾਵੇ, ਪਰ ਕੁਝ ਕੁ ਦੁਕਾਨਦਾਰ ਜਿਹੜੇ ਆ ਉਹ ਅੜੇ ਰਹੇ। ਅਸੀਂ ਉਹਨਾਂ ਨੂੰ ਦੋ ਤਿੰਨ ਵਾਰ ਮਨਾਦੀ ਰਾਹੀਂ ਵੀ ਸੁਚੇਤ ਕੀਤਾ ਕਿ ਆਪਣੇ ਜਿੰਨੇ ਵੀ ਹੈਗੀ ਇਨਕਰੋਚਮੈਂਟ ਆਪਣੇ ਪੱਧਰ ਤੇ ਦੂਰ ਕੀਤੀ ਜਾਵੇ। ਫਿਰ ਇਹ ਜਿਹੜਾ ਅੱਜ ਅਸੀਂ ਧਾਰੀਵਾਲ ਦਾ ਜਿਹੜਾ ਮੇਨ ਰੋਡ ਜਿਹੜੀ ਵਿੱਚੋਂ ਦੀ ਲੰਘ ਕੇ ਜਾਂਦੀ ਆ, ਉਹਦੇ ਜਿੰਨੇ ਵੀ ਅਤੀਕਰਮਣ ਸੀਗੇ ਉਹ ਸਾਰੇ ਹੀ ਹਟਾਏ ਗਏ ਆ ਔਰ ਸ਼ਹਿਰ ਨੂੰ ਜ਼ੋਨਾਂ ਦੇ ਵਿੱਚ ਵੰਡ ਕੇ ਆਪਾਂ ਇਹ ਜਿਹੜੀ ਇਨਕਰੋਚਮੈਂਟ ਦੂਰ ਕਰਨ ਜਾ ਰਹੇ ਹਾਂ। ਅੱਜ ਵੱਡੀ ਨਹਿਰ ਤੋਂ ਲੈ ਕੇ ਬੱਸ ਸਟੈਂਡ ਤੱਕ ਅਸੀਂ ਲੈਫਟ ਸਾਈਡ ਕੀਤੀ ਆ, ਕੱਲ੍ਹ ਰਾਈਟ ਸਾਈਡ ਕਰਾਂਗੇ ਔਰ ਇਦਾਂ ਹੀ ਛੋਟੇ ਛੋਟੇ ਬਲਾਕਾਂ ਦੇ ਵਿੱਚ ਜਿੰਨੀ ਇਨਕਰੋਚਮੈਂਟ ਉਹ ਸਾਰੀ ਦੂਰ ਕੀਤੀ ਜਾਊਗੀ। ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਆ ਕਿ ਅਜੇ ਵੀ ਆਪਣੇ ਪੱਧਰ ਤੇ ਹੀ ਰਿਮੂਵ ਕਰ ਲਈ ਜਾਵੇ, ਕਿਉਂਕਿ ਜਦੋਂ ਅਸੀਂ ਕਰਦੇ ਹਾਂ ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਅਸੀਂ ਪੰਜ ਫੁੱਟ ਤੱਕ ਜਿਹੜਾ ਨਗਰ ਕੌਂਸਲ ਪ੍ਰਧਾਨ ਜੀ ਨੇ ਅ, ਸਾਰੇ ਸ਼ਹਿਰ ਵਾਸੀਆਂ ਨੂੰ ਕਿਹਾ ਕਿ ਤੁਸੀਂ ਪੰਜ ਫੁੱਟ ਤੱਕ ਆਪਣਾ ਜੋ ਵੀ ਸਮਾਨ ਬਾਹਰ ਰੱਖ ਸਕਦੇ ਜੇ, ਪਰ ਪੰਜ ਫੁੱਟ ਤੋਂ ਅੱਗੇ ਜੇ ਆਓਗੇ ਤੇ ਨਗਰ ਕੌਂਸਲ ਵੱਲੋਂ ਇਨਕਰੋਚਮੈਂਟ ਨੂੰ ਰਿਮੂਵ ਕਰ ਦਿੱਤਾ ਜਾਊ।
ਜਿਹੜੀਆਂ ਪੰਜ ਫੁੱਟ ਤੱਕ ਸ਼ੈੱਡਾਂ ਲੱਗੀਆਂ ਨੇ, ਉਹ ਬ- ਰਹਿਣ ਤੇ ਆ ਕਿ ਉਹ ਵੀ
ਹਾਂਜੀ, ਉਹ ਰਹਿਣ ਦਿੱਤੀਆਂ ਕਿਉਂਕਿ ਉਹ ਸਹਿਮਤੀ ਨਾਲ ਹੀ ਉਹਨਾਂ ਪਾਈਆਂ ਔਰ ਚੰਗੇ ਨਾਗਰਿਕ ਹੋਣ ਦਾ ਉਹਨਾਂ ਸਬੂਤ ਦਿੱਤਾ ਆ ਔਰ ਇਸ ਤਰ੍ਹਾਂ ਹੀ ਸਾਰੇ ਜੇ ਵਧੀਆ ਤਰੀਕੇ ਨਾਲ ਸਾਰੇ ਦੁਕਾਨਦਾਰ ਹਟਾ ਲੈਣ ਤੇ ਵਧੀਆ ਰਹੇ।
ਜਿਸ ਤਰ੍ਹਾਂ ਵੀ ਇੱਕ ਪਾਸੇ ਦੀ ਕਾਰਵਾਈ ਕੀਤੀ ਆ, ਦੂਜੇ ਪਾਸੇ ਕਾਰਵਾਈ ਦੀ ਕਹਿ ਰਹੇ ਗੱਲ, ਤੇ ਫਿਰ ਦੁਕਾਨਦਾਰ ਇਤਰਾਜ਼ ਨਹੀਂ ਕਰਨਗੇ ਵੀ
ਨਹੀਂ, ਸ- ਨਗਰ ਕੌਂਸਲ ਦਾ ਮਕਸਦ ਇੰਨਾ ਹੀ ਆ ਕਿ ਜਿਹੜੀ ਇਨਕਰੋਚਮੈਂਟ ਆ, ਉਹ ਜਾਂ ਤੇ ਅਸੀਂ ਦੂਰ ਕਰਾਂਗੇ ਜਾਂ ਆਪਣੇ ਪੱਧਰ ਤੇ ਉਹ ਦੂਰ ਕਰ ਲੈਣ। ਜੇ ਆਪਣੇ ਪੱਧਰ ਤੇ ਕਰ ਲੈਣਗੇ ਤੇ ਸਾਨੂੰ ਕੋਈ ਇਤਰਾਜ਼ ਨਹੀਂ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।